ਇੰਡੋ ਨੇਪਾਲ ਇੰਟਰਨੈਸ਼ਨਲ ਗੇਮਸ ਦੇ ਵੇਟ ਲਿਫਟਰ ਵਿੱਚ ਮੁਕਾਬਲੇ ਵਿੱਚੋਂ ਗੋਲਡ ਮੈਡਲ ਪ੍ਰਾਪਤ ਕਰਨ ਵਾਲੇ ਬੱਚੇ, ਉਹਨਾਂ ਦਾ ਨਾਮ ਜੋ ਕਿ ਗੌਰਵ ਸਿੰਘ ਤੇ ਮਨੀ ਸਿੰਘ ਤੇ ਮੇਰੇ ਫਾਦਰ ਜਗਤਾਰ ਸਿੰਘ, ਮੇਰੇ ਮਦਰ ਮਹਿੰਦਰ ਕੌਰ। ਇਹਨਾਂ ਲਈ ਬਹੁਤ ਮਾਣ ਦੀ ਗੱਲ ਆ ਸਾਰੇ ਪਿੰਡ ਲਈ ਕਿ ਬੱਚੇ ਗੋਲਡ ਮੈਡਲ ਪ੍ਰਾਪਤ ਕਰਕੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਕੇ ਪਿੰਡ 'ਚ ਵਾਪਸੀ ਅੱਜ ਉਹਨਾਂ ਦੀ ਹੋਈ ਹੈ। ਉਹਨਾਂ ਦੇ welcome ਲਈ ਇਹ ਸਾਰਾ ਕੁਝ ਅੱਜ ਕੀਤਾ ਜਾ ਰਿਹਾ ਹੈ। ਧੰਨਵਾਦ ਜੀ।
ਕਿੰਨੀ ਕੁ ਖੁਸ਼ੀ ਹੈ ਜੀ ਅੱਜ ਪਿੰਡ ਦੇ?
ਹਾਂਜੀ, ਬਹੁਤ ਜੀ, ਬਹੁਤ ਖੁਸ਼ੀ ਹੋਈ ਹੈ।
ਕਿੰਨੀ ਕੁ ਮਿਹਨਤ ਕੀਤੀ, ਕਿੰਨੇ ਕੁ ਚਿਰ ਤੋਂ ਮਿਹਨਤ ਕਰਦੇ ਜੀ?
ਬੱਚੇ 3 ਸਾਲ ਹੋ ਗਏ ਨਾ ਬੇਟੇ, 3 ਸਾਲ ਹੋ ਗਏ ਆ ਬੇਟੇ ਨੂੰ। ਹਾਂਜੀ।
ਪਹਿਲਾਂ ਵੀ ਕਿਤੇ ਕੰਪੀਟੀਸ਼ਨ ਤੇ ਗਏ ਕਿ ਫਸਟ?
ਪਹਿਲਾਂ ਵੀ ਜਿੱਦਾਂ ਜਾਂਦੇ ਰਹੇ ਆ, ਕਾਫੀ ਗੋਲਡ ਮੈਡਲ ਜਿੱਦਾਂ ਇਹਨਾਂ ਨੇ ਪ੍ਰਾਪਤ ਕੀਤੇ ਆ। ਇੰਟਰਨੈਸ਼ਨਲ ਗੇਮਸ ਅੱਜ ਫਸਟ ਟਾਈਮ ਹੋਈ ਆ। ਹਾਂਜੀ।
ਅੱਜ ਸਾਡੇ ਜੰਡਿਆਲੇ ਲਈ, ਪਿੰਡ ਸਮਰਾਵਾਂ ਲਈ ਬੜੀ ਮਾਣ ਵਾਲੀ ਗੱਲ ਆ। ਸਾਡੇ ਪਿੰਡ ਦੇ ਦੋ ਨੌਜਵਾਨ ਜਿਨ੍ਹਾਂ ਨੇ ਵੇਟ ਲਿਫਟਿੰਗ ਵਿੱਚ ਇੰਡੀਆ ਨੇਪਾਲ ਗੇਮਸ ਵਿੱਚ ਗੋਲਡ ਮੈਡਲ ਜਿੱਤੇ ਆ, ਉਹ ਸਾਡੇ ਪਰਿਵਾਰ ਲਈ ਵੀ ਬਹੁਤ ਮਾਣ ਵਾਲੀ ਗੱਲ ਆ। ਜਿਨ੍ਹਾਂ ਦਾ 2-4 ਸਾਲ ਤੋਂ ਲਗਾਤਾਰ ਮਿਹਨਤ ਕਰ ਰਹੇ ਸੀ ਬੱਚੇ, ਉਹਨਾਂ ਦੀ ਮਿਹਨਤ ਨੂੰ ਅੱਜ ਫਲ ਲੱਗਾ। ਇਹ ਜਿਹੜਾ ਟੂਰਨਾਮੈਂਟ ਆ, ਪੂਰੇ ਪੰਜਾਬ ਵਿੱਚੋਂ ਦੋ ਬੱਚੇ ਸਾਡੇ ਇਹ ਸਿਲੈਕਟ ਹੋਏ ਆ ਜਿਨ੍ਹਾਂ ਨੇ ਗੋਲਡ ਮੈਡਲ ਜਿੱਤਿਆ ਇੰਟਰਨੈਸ਼ਨਲ। ਸਾਨੂੰ ਬੜੀ ਮਾਣ ਵਾਲੀ ਗੱਲ ਆ, ਪਿੰਡ ਨੂੰ ਵੀ, ਪੰਜਾਬ ਗੌਰਮੈਂਟ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜਿਹੜੀਆਂ ਗੇਮਾਂ ਦੇ ਵਿੱਚ ਖੇਡਾਂ ਵਤਨ ਪੰਜਾਬ ਤੋਂ ਲੈ ਕੇ ਇਹ ਬੱਚਿਆਂ ਨੂੰ ਉਤਸ਼ਾਹ ਕਰ ਰਹੇ ਆ। ਜੋ ਲੰਬੇ ਸਪੋਰਟਸ ਵਿੱਚ ਖੇਡਣ ਵਾਲੇ ਬੱਚੇ ਆ, ਉਹਨਾਂ ਦਾ ਵੀ ਉਤਸ਼ਾਹ ਵਧਾ ਰਹੇ ਆ। ਅਸੀਂ ਪੰਜਾਬ ਗੌਰਮੈਂਟ ਦੇ ਵੀ, ਪਿੰਡ ਦੀ ਸਾਡੇ ਪਤਵੰਤੇ ਸੱਜਣ ਮੱਖਣ ਪੱਲਨ ਜੀ, ਮਾਨਯੋਗ ਡੀਪੀ ਸਾਹਿਬ, ਜਿਨ੍ਹਾਂ ਦਾ ਬਹੁਤ ਜ਼ਿਆਦਾ ਮਿਹਨਤ ਆ ਇਸ ਬੱਚਿਆਂ ਨੂੰ ਇਸ ਮੁਕਾਮ ਤੱਕ ਲਿਆਉਣ ਲਈ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਸ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਨੇ ਇਹ ਬੱਚਿਆਂ ਨੂੰ ਉਤਸ਼ਾਹ ਕਰਕੇ ਚੰਗੇ ਪਾਸੇ ਤੋਰਿਆ। ਸਾਰਿਆਂ ਦਾ ਬਹੁਤ ਧੰਨਵਾਦ ਜੀ।
ਬੜਾ ਖੁਸ਼ੀ ਦਾ ਸਮਾਂ ਆ ਕਿ ਸਾਡੇ ਬੱਚੇ Indo Nepal weight lifting competition ਜਿਹੜੇ ਹੋਏ ਆ ਉੱਥੇ, ਔਰ ਦੋਨੇ ਬੱਚੇ, ਇੱਕ ਸਮਰਾਵਾਂ ਤੋਂ, ਇੱਕ ਜੰਡਿਆਲੇ ਤੋਂ, ਦੋਨੇ ਬੱਚੇ ਗੋਲਡ ਮੈਡਲ ਲੈ ਕੇ ਆਏ ਆ। ਔਰ ਸਾਨੂੰ ਅੱਜ ਦੋਨਾਂ ਪਿੰਡਾਂ ਨੂੰ ਬੜੇ ਖੁਸ਼ੀ ਆ ਔਰ ਸਾਡੇ ਪਰਿਵਾਰਾਂ ਨੂੰ ਬੜਾ ਵੱਡਾ ਮਾਣ ਆ। ਅੱਜ ਅਸੀਂ ਸਾਰੇ ਇਸ ਗੱਲ ਲਈ ਇਕੱਠੇ ਹੋਏ ਆ ਕਿ ਇਹ ਬੱਚੇ ਆਉਣ ਵਾਲੀ ਪੀੜ੍ਹੀ ਲਈ ਪ੍ਰੇਰਨਾ ਸਰੋਤ ਹੋਣਗੇ। ਇਹਨਾਂ ਵੱਲ ਦੇਖ ਕੇ ਜਿਹੜੇ ਇਹਨਾਂ ਤੋਂ ਛੋਟੇ ਬੱਚੇ ਆ, ਉਹ ਵੀ ਵੱਡੇ ਵੱਡੇ ਕੰਪੀਟੀਸ਼ਨਾਂ ਦੇ ਵਿੱਚ ਜਾਣਗੇ। ਪਹਿਲਾਂ ਇਹਨਾਂ ਨੇ ਸਟੇਟ ਲੈਵਲ ਦੇ ਉੱਪਰ ਬੜੇ ਗੋਲਡ ਮੈਡਲ ਲਏ ਸੀ, ਅੱਜ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਆ ਨੇਪਾਲ ਦੇ ਵਿੱਚੋਂ ਜਿਹੜਾ ਇਹ ਗੋਲਡ ਮੈਡਲ ਲੈ ਕੇ ਆਏ ਆ। ਮੈਂ ਦੋਨਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ ਔਰ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਆ ਕਿ ਇਹਨਾਂ ਦੇ ਸਿਰ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ, ਇਹ ਜਿਹੜੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀ ਕਰਨ ਤੇ ਸਾਡੇ ਪਿੰਡਾਂ ਦਾ ਨਾਂ ਔਰ ਸਾਡੇ ਪਰਿਵਾਰਾਂ ਦਾ ਨਾਂ ਜਿਹੜਾ ਆ ਉਹ ਬੁਲੰਦ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਖਾਸ ਧੰਨਵਾਦ ਕਰਦਾ ਆ ਇਹਨਾਂ ਦੇ ਪਰਿਵਾਰਾਂ ਦਾ, ਇਹਨਾਂ ਦੇ ਪੇਰੈਂਟਸ ਦਾ, ਜਿਹੜਾ ਇਹਨਾਂ ਨੇ ਬੱਚਿਆਂ ਨੂੰ ਮੋਟੀਵੇਟ ਕੀਤਾ ਆ ਔਰ ਇਹਨਾਂ ਦਾ ਹੀ ਜਿਹੜਾ ਆ ਉਹ ਵੱਡਾ ਜਿਹੜਾ ਆਸ਼ੀਰਵਾਦ ਆ। ਸਾਰਿਆਂ ਦਾ ਧੰਨਵਾਦ।
ਸਰ, ਕਿੰਨੇ ਕੁਆਂਟਲ ਦਾ?
ਦੇਖੋ ਜੀ, ਬੱਚੇ 3-4 ਸਾਲ ਤੋਂ ਪ੍ਰੈਕਟਿਸ ਕਰ ਰਹੇ ਆ। ਇਹਨਾਂ ਨੇ ਥੱਲੇਲੇ ਲੈਵਲ ਤੋਂ ਸ਼ੁਰੂ ਹੋ ਕੇ ਡਿਸਟ੍ਰਿਕਟ ਤੋਂ, ਸਟੇਟ ਤੋਂ ਜਿਹੜੇ ਕੰਪੀਟੀਸ਼ਨ ਜਿੱਤੇ ਸੀ। ਅੱਜ ਇਹਨਾਂ ਨੇ ਪਹਿਲਾ ਇੰਟਰਨੈਸ਼ਨਲ ਜਿਹੜਾ ਕੰਪੀਟੀਸ਼ਨ ਆ, ਜਿਹੜਾ ਇੰਡੋ ਨੇਪਾਲ ਜਿਹੜਾ ਆ weight lifting ਉੱਥੇ ਕੰਪੀਟੀਸ਼ਨ ਹੋਇਆ, ਉਹਦੇ ਵਿੱਚੋਂ ਦੋਨੇ ਬੱਚੇ ਜਿਹੜੇ ਆ ਗੋਲਡ ਮੈਡਲ ਲੈ ਕੇ ਆਏ ਆ।
ਕਿੰਨੇ ਕੁਇੰਟਲ ਦਾ ਸੀਗਾ ਜੀ ਕੰਪੀਟੀਸ਼ਨ?
ਜਿਹੜਾ ਇਹਨਾਂ ਦਾ ਸੀਗਾ, ਇਹਨਾਂ ਨੇ ਆਪਣੇ weight ਦੇ ਵਿੱਚ ਅੰਡਰ 19 ਦੇ ਵਿੱਚ 1 ਕੁਇੰਟਲ 5 ਕਿਲੋ, ਇਹਨਾਂ ਦਾ ਅੰਡਰ 17 ਸੀ, ਇਹਨਾਂ ਨੇ 95 kg। ਠੀਕ ਹੈ ਨਾ ਜੀ?
ਹੋਰ ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਦੌਰ ਚੱਲਦਾ, ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਨੌਜਵਾਨਾਂ ਨੂੰ ਤਾਂ ਇਹੀ ਮੈਸੇਜ ਹੈ ਜੀ, ਜੇ ਬੱਚੇ ਸਾਡੇ ਸਪੋਰਟਸ ਨਾਲ ਜੁੜ ਜਾਣਗੇ, ਉਹਨਾਂ ਨੇ ਇਹੋ ਜਿਹੀਆਂ ਜਿਹੜੀਆਂ ਮਾੜੀਆਂ ਅਲਾਮਤਾਂ ਆ, ਉਹਨਾਂ ਵੱਲ ਧਿਆਨ ਹੀ ਨਹੀਂ ਕਰਨਾ। ਸਾਨੂੰ ਪਿੰਡਾਂ ਦੇ ਵਿੱਚ ਆਪਣੀਆਂ ਸਪੋਰਟਸ ਕਲੱਬ, ਜਿਮ ਵਗੈਰਾ ਬਣਾਉਣੇ ਚਾਹੀਦੇ ਆ, ਤਾਂ ਕਿ ਜਿਹੜੇ ਲੋਕੀ ਜਿਹੜੇ ਆ ਉਹ ਇਸ ਪਾਸੇ ਸਪੋਰਟਸ ਦੇ ਨਾਲ ਜੁੜ ਜਾਣ। ਦੂਸਰਾ ਜਿਹੜਾ ਆ, ਅੱਜ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਵਗ ਰਿਹਾ ਆ, ਉਹਨੂੰ ਤਦ ਹੀ ਰੋਕਿਆ ਜਾ ਸਕਦਾ ਆ ਜਿਹਦੇ ਵਿੱਚ ਸਾਡੇ ਪਿੰਡ ਦੇ ਲੋਕ ਵੀ, ਸਾਡੇ ਪਰਿਵਾਰ ਵੀ ਆਪਣੇ ਬੱਚਿਆਂ ਨੂੰ ਜਿਹੜਾ ਆ ਖਾਸ ਧਿਆਨ ਦੇਣ ਤੇ ਉਹਨਾਂ ਨੂੰ ਸਪੋਰਟਸ ਦੇ ਨਾਲ ਜੋੜਨ।
ਅੱਜ ਜੰਡਿਆਲਾ ਮੰਜਕੀ ਦੇ ਨਗਰ ਦਾ ਮਨਿੰਦਰ ਸਿੰਘ ਵੇਟ ਲਿਫਟਰ, ਜਿਹੜਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਦੇ weight lifting coaching centre headmaster Ujagar Singh stadium ਦੇ ਵਿੱਚ ਟ੍ਰੇਨਿੰਗ ਕਰਦਾ ਹੈ। ਉਹਦੇ ਨਾਲ ਗੌਰਵ ਸਿੰਘ ਸਮਰਾਏ ਦਾ ਬੱਚਾ, ਜਿਹੜਾ ਇਹ ਵੀ ਬੱਚਾ ਸਾਡੇ ਸੈਂਟਰ ਵਿੱਚ ਟ੍ਰੇਨਿੰਗ ਕਰਨ ਲੱਗਾ ਔਰ ਲਗਭਗ ਬਹੁਤ ਅੱਛੀ ਟ੍ਰੇਨਿੰਗ ਕਰਕੇ ਇਹਨਾਂ ਨੇ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕੀਤਾ, ਸਟੇਟ ਨੂੰ ਰਿਪਰੈਜ਼ੈਂਟ ਕੀਤਾ। ਫਿਰ ਇੰਟਰਨੈਸ਼ਨਲ ਫੈਡਰੇਸ਼ਨਸ ਜਿਹੜੀਆਂ ਫਿਟ ਇੰਡੀਆ ਦੇ ਰੈਕੋਗਨੀਸ਼ਨ ਦੇ ਨਾਲ ਆਉਂਦੀਆਂ ਨੇ, ਉਹਦੇ ਵਿੱਚ ਇੰਡੋ ਨੇਪਾਲ ਇੰਟਰਨੈਸ਼ਨਲ ਗੇਮਸ ਜਿਹੜੀਆਂ ਵੱਖ ਵੱਖ ਗੇਮਸ ਦੇ ਨਾਲ ਨਾਲ ਵੇਟ ਲਿਫਟਿੰਗ ਮੁਕਾਬਲੇ ਵੀ ਹੋਏ ਆ। ਨੇਪਾਲ ਦੇ ਪੋਖਰਾ ਸ਼ਹਿਰ ਵਿੱਚ ਇਹ ਮੁਕਾਬਲਾ ਹੋਇਆ, ਜਿੱਥੇ ਇਹਨਾਂ ਦੋਨਾਂ ਬੱਚਿਆਂ ਨੇ ਗੋਲਡ ਮੈਡਲ ਪ੍ਰਾਪਤ ਕਰਕੇ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਪੰਜਾਬ ਸਰਕਾਰ ਤੇ ਇਲਾਕੇ ਦੇ ਲੋਕ ਜਿਹੜੇ ਆ ਖੇਡ ਪ੍ਰੇਮੀ ਨੇ। ਇਸ ਇਲਾਕੇ ਦੇ ਬੱਚੇ ਜਿਹੜੇ ਪਹਿਲਾਂ ਵੀ ਇੰਡੋ ਨੇਪਾਲ ਇੰਟਰਨੈਸ਼ਨਲ ਟੂਰਨਾਮੈਂਟ ਤੇ Indo Pak Games, Junior World Championship, Senior World Championship, Commonwealth Games ਦੇ ਮੈਡਲ ਵਿਨਰ ਰਹਿ ਚੁੱਕੇ ਨੇ। ਮੈਂ ਬੇਨਤੀ ਕਰਾਂਗਾ ਇਲਾਕੇ ਦੇ ਨੌਜਵਾਨਾਂ ਨੂੰ ਵੀ ਨਸ਼ਿਆਂ ਨੂੰ ਛੱਡ ਕੇ ਆਓ ਆਪਾਂ ਖੇਡਾਂ ਨਾਲ ਜੁੜੀਏ, ਜਿਹਦੇ ਨਾਲ ਸਾਡੇ ਪਿੰਡਾਂ ਦਾ, ਇਲਾਕੇ ਦਾ ਨਾਂ ਰੋਸ਼ਨ ਹੋਏਗਾ ਤੇ ਪੰਜਾਬ ਸਰਕਾਰ ਵੀ ਇਸ ਗੱਲ ਲਈ ਯਤਨਸ਼ੀਲ ਹੈ। ਅੱਜ ਬਹੁਤ ਵਿਸ਼ੇਸ਼ ਦਿਨ ਹੈ ਕਿ ਨਸ਼ਾ ਮੁਕਤ ਪੰਜਾਬ ਐਲਾਨਿਆ ਜਾ ਰਿਹਾ। ਅੱਜ ਵਿਸ਼ੇਸ਼ ਦਿਨ ਹੈ ਪੰਜਾਬ ਸਰਕਾਰ ਦਾ, ਉਹਨਾਂ ਨੇ ਵੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈ ਪ੍ਰੋਗਰਾਮ ਉਲੀਕੇ ਆ ਤੇ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਹੈ। ਆਓ ਆਪਾਂ ਰੰਗਲਾ ਤੇ ਖੁਸ਼ਹਾਲ ਪੰਜਾਬ ਬਣਾਈਏ, ਜਿਹਦੇ ਨਾਲ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਦੂਰ ਰਹਿ ਕੇ ਅੰਤਰਰਾਸ਼ਟਰੀ ਹੋਰ ਵੱਡੇ ਮੁਕਾਬਲਿਆਂ ਲਈ, ਵਰਲਡ ਚੈਂਪੀਅਨਸ਼ਿਪ, ਓਲੰਪਿਕ ਲਈ ਜਿਹੜਾ ਆਪਾਂ ਯਤਨਸ਼ੀਲ ਰਹੀਏ। ਆਓ ਜਿਹੜੇ ਨਹੀਂ ਹਾਲੇ ਜੁੜ ਸਕੇ ਖੇਡਾਂ ਨਾਲ, ਆਪਾਂ ਜੁੜ ਕੇ ਰਲ ਕੇ ਦੇਸ਼ ਦਾ ਨਾਂ ਰੋਸ਼ਨ ਕਰੀਏ। ਤੇ ਪੱਲਨ ਸਾਹਿਬ ਸਾਡੇ ਸਾਬਕਾ ਸਰਪੰਚ ਜੰਡਿਆਲਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਇਲਾਕੇ ਦੇ ਜਿਹੜੇ ਹੈ ਪਿਤਾਮਾ ਨੇ ਖੇਡਾਂ ਦੇ, ਜਿਨ੍ਹਾਂ ਦੇ ਯਤਨ ਨਾਲ ਅਸੀਂ ਵੱਡੇ ਵੱਡੇ ਮੁਕਾਬਲਿਆਂ ਨੂੰ ਕਰਾਉਣ ਵਿੱਚ ਰਹੇ। ਇਹਨਾਂ ਨੇ ਸਾਡੀਆਂ ਬਹੁਤ ਸਹਾਇਤਾ ਕੀਤੀਆਂ ਵੱਖ-ਵੱਖ ਖੇਡ ਮੁਕਾਬਲਿਆਂ। ਪਾਕਿਸਤਾਨ ਦੀ ਟੀਮ ਵੀ ਅਸੀਂ ਬੁਲਾਈ ਸੀਗੀ ਇਸ ਸਟੇਡੀਅਮ ਵਿੱਚ, ਤੋਂ ਪੱਲਨ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਸੀਗਾ ਉਸ ਸਮੇਂ। ਇਸ ਤੋਂ ਇਲਾਵਾ USA ਦੀਆਂ ਟੀਮਾਂ ਵੀ ਆਈਆਂ ਸੀਗੀਆਂ, ਉਹਨਾਂ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ। ਤੇ ਸਮਰਾਏ ਤੋਂ, ਨਗਰ ਤੋਂ ਜਿੰਨੇ ਵੀ ਗੌਰਵ ਦੇ ਭੂਆ ਜੀ ਆਏ ਨੇ, ਪਿਤਾ ਜੀ, ਦਾਦਾ ਜੀ, ਤੋਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਦਾਰਾ ਜੀ ਜਿਹੜੇ ਮਨਿੰਦਰ ਜੰਡਿਆਲਾ ਤੇ ਮੰਜਕੀ ਦੇ ਲਿਫਟਰ ਨੇ, ਉਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਮੁਬਾਰਕ, ਉਹਨਾਂ ਦਾਦੀ ਨੂੰ, ਸਾਰਿਆਂ ਨੂੰ ਮੁਬਾਰਕਬਾਦ ਹੈ। ਜਿੰਨੇ ਵੀ ਵੱਧ ਚੜ੍ਹ ਕੇ ਆਏ ਨੇ ਸਾਥੀ ਇਹਨਾਂ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਲਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਓ ਰਲ ਕੇ ਰੰਗਲਾ ਪੰਜਾਬ ਬਣਾਈਏ। ਧੰਨਵਾਦ।